ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਧਮਕ ਬੇਸ ਵਾਲਾ ਮੁੱਖ ਮੰਤਰੀ ਕਰਕੇ ਸੋਸ਼ਲ ਮੀਡੀਆ ਉੱਤੇ ਸੁਰਖੀਆਂ ਬਟੋਰਨ ਵਾਲੇ ਧਰਮਪ੍ਰੀਤ ਨੇ ਲਾਈਵ ਹੋ ਕੇ ਇਹ ਦੱਸ ਦਿੱਤਾ ਸੀ ਕਿ ਉਸ ਦਾ ਅੰਮ੍ਰਿਤ ਕਿਸ ਨੇ ਭੰਗ ਕਰਵਾਇਆ ਤੇ ਕਿਉਂ ਉਸ ਦੇ ਕਕਾਰ ਉਤਰਵਾਏ ਗਏ। ਪਰ ਜਦੋਂ ਤਰਨਤਾਰਨ ਵਿਖੇ ਧਰਨਾ ਦਲ ਦੇ ਕੁਝ ਨਿਹੰਗ ਸਿੰਘ ਪਹੁੰਚੇ ਧਰਮਪ੍ਰੀਤ ਨੂੰ ਮੁੜ ਅੰਮ੍ਰਿਤ ਛਕਵਾਉਣ ਵਾਸਤੇ, ਤਾਂ ਧਰਮਪ੍ਰੀਤ ਦੇ ਮਾਪਿਆਂ ਨੇ ਸਾਫ਼ ਤੌਰ ਦੇ ਉੱਤੇ ਮਨਾ ਕਰ ਦਿੱਤਾ ਕਿ ਹੁਣ ਉਹਨਾਂ ਦਾ ਪੁੱਤ ਅੰਮ੍ਰਿਤ ਨਹੀਂ ਛਕੇਗਾ। ਆਖਿਰ ਕੀ ਕੁਝ ਕਿਹਾ ਧਰਨਾ ਦਲ ਨੇ ਅਤੇ ਧਰਮਪ੍ਰੀਤ ਦੇ ਮਾਪਿਆਂ ਨੇ, ਤੁਸੀਂ ਆਪ ਸੁਣ ਲਵੋ।
ਦਾਸ ਨਵਪ੍ਰੀਤ ਸਿੰਘ ਖਾਲਸਾ, ਸੇਵਾਦਾਰ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਵੱਲੋਂ ਦਾਸ ਨੂੰ ਹੁਕਮ ਹੋਇਆ ਸੀ ਵੀ ਫੌਜਾਂ ਲੈ ਕੇ ਤੇ ਧਰਮਪ੍ਰੀਤ ਸਿੰਘ ਨੂੰ ਕਕਾਰ ਪਵਾ ਕੇ ਆਉਣੇ ਆ। ਤੇ ਪਿੰਡ ਜਦੋਂ ਅਸੀਂ ਪਹੁੰਚੇ ਆ ਤੇ ਧਰਮਪ੍ਰੀਤ ਸਿੰਘ ਦੇ ਪਿਤਾ ਦੇ ਨਾਲ ਜਦੋਂ ਗੱਲਬਾਤ ਹੋਈ ਤੇ ਉਹਨਾਂ ਸਾਨੂੰ ਦੱਸਿਆ ਵੀ ਅਸੀਂ ਆਪਣੇ ਭੁਝੰਗੀ ਨੂੰ ਕਕਾਰ ਨਹੀਂ ਪਾਉਣਾ ਚਾਹੁੰਦੇ ਤੇ ਨਾ ਹੀ ਉਹ ਦੁਬਾਰਾ ਅੰਮ੍ਰਿਤ ਛਕੇਗਾ। ਤੇ ਇਸ ਤੋਂ ਬਾਅਦ ਨਾਲ ਹੀ ਜਦੋਂ ਆਪਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੰਥ ਤੋਂ ਬੇਮੁਖ ਹੋ ਰਹੇ ਜਾਂ ਸਿੱਖ ਧਰਮ ਤੋਂ ਬੇਮੁਖ ਹੋ ਰਹੇ ਹੋ, ਤਾਂ ਉਹਨਾਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਸਾਨੂੰ ਹੁਣ ਲੋੜ ਨਹੀਂ ਅੰਮ੍ਰਿਤ ਦੀ, ਜਦੋਂ ਅਸੀਂ ਛਕਣਾ ਆਇਆ ਆਪੇ ਛਕ ਲਵਾਂਗੇ।
ਸਾਡਾ ਇਹੋ ਕਹਿਣਾ ਕਿ ਜੋ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ, ਅਸੀਂ ਉਸ ਹੁਕਮ ਨੂੰ ਸਿਰ ਮੱਥੇ ਰੱਖਣਾ। ਅਸੀਂ ਹੁਣ ਆਪਣੇ ਬੱਚੇ ਨੂੰ ਨਹੀਂ ਅੰਮ੍ਰਿਤ ਛਕਾਉਣਾ ਚਾਹੁੰਦੇ, ਨਾ ਹੀ ਉਹਨੂੰ ਅੱਗੇ ਤੋਂ ਛਕਾਉਣਾ ਹੀ, ਉਹ ਦੂਸਰੀ ਲਾਈਨ ਵਿੱਚ ਪੈ ਚੁੱਕਾ। ਕੋਈ ਗਾਣਾ ਉਹਦਾ ਕਈ ਤਰ੍ਹਾਂ ਦੇ ਗਾਣੇ ਬੋਲ ਆਉਣੇ ਉਹਨੂੰ, ਫਿਰ ਕੋਈ ਪਾਰਟੀ ਵਿਰੋਧ ਕਰੇਗੀ। ਅਸੀਂ ਆਪਣੇ ਬੱਚੇ ਨੂੰ ਇਸ ਕਰਕੇ ਅੰਮ੍ਰਿਤ ਨਹੀਂ ਛਕਾਉਣਾ ਚਾਹੁੰਦੇ ਹਾਂ।
ਗੁਰੂ ਪਿਆਰਿਓ, ਗੁਰਮੁਖਾਂ ਨੂੰ ਮਨਮੁਖ ਬਣਾਉਣਾ ਤਾਂ ਬਹੁਤ ਆਸਾਨ ਹੈ, ਪਰ ਮਨਮੁਖਾਂ ਨੂੰ ਗੁਰਮੁਖ ਬਣਾਉਣਾ ਬਹੁਤ ਔਖਾ। ਤੇ ਕੁਝ ਅਜਿਹਾ ਹੀ ਇਹਨਾਂ ਨਾਸਮਝਾਂ ਨੇ ਕੀਤਾ, ਜਿਨ੍ਹਾਂ ਨੇ ਇਸ ਨਾਦਾਨ ਬੱਚੇ ਦੇ ਕਕਾਰ ਬਿਨਾਂ ਮਤਲਬ ਤੋਂ ਉਤਰਵਾ ਕੇ ਉਸ ਨੂੰ ਗੁਰਮੁਖ ਤੋਂ ਮਨਮੁਖ ਬਣਾ ਦਿੱਤਾ। ਤੇ ਹੁਣ ਪਰਿਵਾਰ ਸਾਫ਼ ਤੌਰ ਦੇ ਉੱਤੇ ਕਹਿ ਰਿਹਾ ਹੈ ਕਿ ਸਾਡਾ ਬੱਚਾ ਜਿੱਦਾਂ ਦੇ ਵੀ ਗਾਣੇ ਗਾਵੇ, ਜਿੱਦਾਂ ਦੇ ਵੀ ਸਮਾਜ ਦੇ ਵਿੱਚ ਰਵੇ, ਸਾਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਕੋਈ ਜਥੇਬੰਦੀਆਂ ਜਾਂ ਕੋਈ ਵੀ ਆਗੂ ਉਹਨਾਂ ਨੂੰ ਪਰੇਸ਼ਾਨ ਕਰਨ, ਤੇ ਉਹ ਇਸ ਮਾਮਲੇ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੁੰਦੇ ਨੇ। ਪਰ ਕਿਤੇ ਨਾ ਕਿਤੇ ਸਿੱਖ ਕੌਮ ਦੇ ਵਿੱਚ ਇੱਕ ਚੀਜ਼ ਦਾ ਦੁੱਖ ਜ਼ਰੂਰ ਹੈ ਕਿ ਗੁਰੂ ਦਾ ਇੱਕ ਅਜਿਹਾ ਪਿਆਰਾ ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦਿਨ ਰਾਤ ਯਾਦ ਕਰਦਾ ਸੀ, ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿਨ ਰਾਤ ਆਪਣਾ ਇਸ਼ਟ ਮੰਨ ਕੇ ਧਿਆਉਂਦਾ ਸੀ, ਜਿਸ ਨੇ ਨਿਆਣ ਮੱਤ ਵਿੱਚ ਕੁਝ ਗਲਤੀਆਂ ਕੀਤੀਆਂ, ਪਰ ਉਸ ਨੂੰ ਉਸ ਦਾ ਖਾਮਿਆਜ਼ਾ ਅਜਿਹਾ ਭੋਗਣਾ ਪਿਆ ਕਿ ਉਸ ਨੂੰ ਦੁਨੀਆ ਨੇ ਗੁਰਮੁਖ ਤੋਂ ਮਨਮੁਖ ਕਰ ਦਿੱਤਾ। ਪਰ ਦੁਨੀਆ ਨੂੰ ਇੱਕ ਚੀਜ਼ ਕਦੇ ਨਹੀਂ ਭੁੱਲਣੀ ਚਾਹੀਦੀ, ਬੇਸ਼ੱਕ ਕਕਾਰ ਉਸ ਤੋਂ ਵਿਸਾਰ ਦਿੱਤੇ ਗਏ ਹੋਣ, ਪਰ ਜੋ ਸਿੱਖੀ ਦੀ ਭਾਵਨਾ ਉਸ ਦੇ ਅੰਦਰ ਕੁੱਟ-ਕੁੱਟ ਕੇ ਪਰਮਾਤਮਾ ਵੱਲੋਂ ਭਰੀ ਗਈ ਹੈ, ਜੋ ਪਿਆਰ ਸਿੱਖ ਕੌਮ ਵਾਸਤੇ ਉਸ ਦੇ ਅੰਦਰ ਜਿਉਂਦਾ ਹੈ, ਉਸ ਨੂੰ ਉਹ ਕਦੇ ਮੁਕਾ ਨਹੀਂ ਸਕਣਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।